ਇਕ ਕਹਾਣੀ ਕਿਸੇ ਜ਼ਰੂਰਤਮੰਦ ਪਰਵਾਰ ਦੀ ਨਹੀਂ ਹੈ ਬਲਕਿ ਦੁਨੀਆ ਦੇ ਵਿੱਚ ਇਕੱਲੇ ਰਹਿ ਗਏ ਇੱਕ ਨੌਜਵਾਨ ਦੀ ਆ ਮਾਪਿਓ ਦੇ ਜਹਾਨੋਂ ਤੁਰ ਜਾਣ ਤੋਂ ਬਾਅਦ 35 ਸਾਲ ਦਾ ਨੌਜਵਾਨ ਕੁਲਜੀਤ ਸਿੰਘ ਰੁਜ਼ਗਾਰ ਵਿੱਚ ਰੁੱਝਿਆ ਸੀ ਤਾਂ ਜੋ ਇਕੱਲਾਪਨ ਮਹਿਸੂਸ ਨਾ ਹੋਵੇ ਕਾਰਪੈਂਟਰ ਦਾ ਕੰਮ ਕਰਦਾ ਸੀ ਅਤੇ ਸ਼੍ਰੀਨਗਰ ਤੱਕ ਰੁਜ਼ਗਾਰ ਲਈ ਜਾਂਦਾ ਸੀ ਪਰ ਅਚਾਨਕ 3-4 ਮਹੀਨਿਆਂ ਤੋਂ ਬਿਮਾਰੀ ਨੇ ਐਸਾ ਕਰਿਆ ਕਿ ਪਿਛਲੇ ਕੁ ਮਹੀਨੇ ਤੋਂ ਮੰंजे ਤੇ ਪਿਆ ਕਿਉਂਕਿ 10 ਕਦਮ ਚੱਲਣ ਤੇ ਹੀ ਸਾਹ ਟੜਨਾ ਸ਼ੁਰੂ ਹੋ ਜਾਂਦਾ ਹੈ ਪੈਸੇ ਜਿੰਨੇ ਜੋੜੇ ਸੀ ਉਹ ਸਭ ਇਲਾਜ ਦੇ ਵਿੱਚ ਖਤਮ ਹੋ ਗਏ ਅਤੇ ਹੁਣ ਰੋਟੀ ਦੇ ਵੀ ਲਾਲੇ ਪਏ ਹੋਏ ਹਨ ਅਜਿਹੇ ਵਿੱਚ ਇੱਕ ਸਮੱਸਿਆ ਵੀ ਸੰਸਥਾ ਨੇ ਥੋੜਾ ਇਲਾਜ ਕਰਾਉਣ ਦੀ ਕੋਸ਼ਿਸ਼ ਕੀਤੀ ਪਰ ਇਲਾਜ ਮਹਿੰਗਾ ਹੋਣ ਕਾਰਨ ਵਿੱਚ ਇਹ ਛੁੱਟ ਗਿਆ ਫੇਫੜਿਆਂ ਦੀ ਬਿਮਾਰੀ ਦੇ ਨਾਲ ਪੱਥਰੀ ਤੇ ਹੋਰ ਵੀ ਕਈ ਬਿਮਾਰੀਆਂ ਲੱਗ ਗਈਆਂ ਅਜਿਹੇ ਵਿੱਚ ਸਿਰਫ ਇੰਨੀ ਹੀ ਮਦਦ ਦੀ ਅਪੀਲ ਕਰਦਾ ਹੈ ਕਿ ਕੋਈ ਸਮਾਜ ਸੇਵੀ ਸੰਸਥਾ ਜਾਂ ਸਮਾਜ ਸੇਵਕ ਇਲਾਜ ਕਰਵਾ ਕੇ ਕੰਮ ਕਰਨ ਦੇ ਕਾਬਿਲ ਬਣਾ ਦੇ ਮੈਂ ਬਾਈ ਬਰਨਾਮ ਗੁਰਜੀਤ ਸਿੰਘ ਹੈ ਤੇ ਮੈਨੂੰ ਪ੍ਰੋਬਲਮ ਹੈਗੀ ਆ ਮੇਰੇ ਲੀਵਰ ਚੀ ਪ੍ਰੋਬਲਮ ਹੈ ਤੇ ਕਿਡਨੀ ਚੀ ਪ੍ਰੋਬਲਮ ਹੈ ਤੇ ਫੇਫੜੇ ਚੀ ਪ੍ਰੋਬਲਮ ਹੈ ਤੇ ਮੈਨੂੰ ਸੋਟੀ ਵੀ ਹੈ ਤੇ ਬਸ ਮੈਂ ਕਾਰਪੋਰੇਟ ਦਾ ਕੰਮ ਕਰਦਾ ਹੀ ਤੇ ਇੱਕ ਮਹੀਨੇ ਤੋਂ ਮੈਨੂੰ ਪ੍ਰੋਬਲਮ ਹੈਗੀ ਹੈ ਤੇ ਫੋਨ ਬੁੱਕ ਕਰਾ ਚੁੱਕੀ ਕਾਜ ਕੋਈ ਨਹੀਂ ਮੇਰੀ ਮਾਪਾ ਮਾਤਾ ਪਿਤਾ ਦੀ ਡੈਥ ਹੋ ਗਈ ਹੈ ਕੁਝ ਮੈਂ 2.5 ਮਹੀਨੇ ਦਾ ਸਹੀ ਕਾਫੀ ਸਮਾਂ ਹੋ ਗਈ ਫਿਰ ਮੈਂ ਕਾਰਪਟ ਦਾ ਕੰਮ ਕਰਦਾ ਸੀ ਤੇ ਅੱবি ਹੁਣ ਕੰਮ ਬੰਦ ਹੋ ਗਿਆ ਕੁਝ ਟਾਈਮ ਤੋਂ ਤੁਹਾਨੂੰ ਕੀ ਚਲ ਚੜ ਨਹੀਂ ਪੰਦੇ ਨਹੀਂ ਚਲਣ ਚ ਵੀ ਪ੍ਰੋਬਲਮ ਹੈ ਜਦ ਸਾੜ ਜਾਂਦਾ ਹੂੰ ਕੰਮ ਵੀ ਨਹੀਂ ਕਰ ਪੰਦੇ ਕੰਮ ਵੀ ਨਹੀਂ ਕਰ ਪੰਦੇ ਤੇ ਕੀ ਮਦਦ ਦੀ ਕਿੱਦਾਂ ਦੀ ਮਦਦ ਚਾਹਦੇ ਹੋ ਮੈਨੂੰ ਚਾਹੀ ਕਿ ਮੇਰਾ ਇਲਾਜ ਹੋ ਜੇ ਮੈਂ ਰੋਹੀਓ ਟੀ ਤੇ ਆ ਕਮਾਲਾਂਗਾ ਬਾਕੀ ਬਸ ਵੇਰੇ ਲਾ ਚੰਗੀ ਤਰ੍ਹਾਂ ਹੋ ਜੇ ਬਸ ਪਿੰਡੀਂਗ ਬਦਲ ਚੱਲਣਾ ਕਿਸ ਨੂੰ ਕਿਹਾ ਮਦਦ ਲਈ ਕਿਸੇ ਸੰਸਥਾ ਲਈ ਅਪੀਲ ਕੀਤੀ ਕਿਸੇ ਸੰਸਥਾ ਕੋ ਸੰਸਥਾ ਕੇ ਹਾਂ ਮੈਂ ਆਖਿਆ ਸੰਸਥਾ ਦੇਸ਼ਭੂਮੀ ਸੰਸਥਾ ਉਨ੍ਹਾਂ ਨੇ ਮੇਰੀ ਮਦਦ ਕੀਤੀ ਖੁਸ਼ ਤੇ ਕੁਛ ਰਾਹੁਲ ਮੋਜਨਾ ਕੋਸ਼ ਉਨ੍ਹਾਂ ਨੇ ਮੇਰੀ ਮਦਦ ਕੀਤੀ ਮਤਲਬ ਪ੍ਰੋਪਰ ਹੀ ਲਾਈਨਿੰਗ ਹੋ ਪਾਰਿਆ ਨਹੀਂ ਤਰ੍ਹਾਂ ਪ੍ਰੋਪਰ ਲਾਈਨਿੰਗ ਹੋ ਰਹੀ ਠੀਕ ਤਰ੍ਹਾਂ ਤੇ ਮੈਂ ਇਹਨੂੰ ਕਾਫੀ ਸਾਲਾਂ ਤੋਂ ਜਾਣਨਾ ਹੈ ਤੇ ਇਹ ਕਾਰਪਿੰਟਰ ਦਾ ਕੰਮ ਕਰਦਾ ਹੈਗਾ ਡੈੜੀ ਟਪਾ ਜਾਨੀ ਕਿ ਸ਼੍ਰੀਨਗਰ ਕਦੀ ਸ਼੍ਰੀਨਗਰ ਵੀ ਕਰਦਾ ਕਦੀ ਇਹ ਇੱਥੇ ਵੀ ਹੁੰਦਾ ਹੈ ਜਾਨੀ ਕਿ ਪ੍ਰੋਪਰ ਕੰਮ ਇਹਨੂੰ ਨਹੀਂ ਮਿਲਦਾ ਡੈੜੀ ਟਪਾ ਪਰ ਰੋਟੀ ਪਾਣੀ ਦਾ ਬੜੀ ਮੁਸ਼ਕਲ ਪੂਰਾ ਹੁੰਦਾ ਠੀਕ ਹੈ ਨਾ ਤੇ ਇਹਨੂੰ ਮੰਨ ਲਓ ਡੇਢ ਕਿ ਮਹੀਨਾ ਹੋ ਗਿਆ ਤੇ ਇਹਨੂੰ ਨਾ ਕਾਫੀ ਪ੍ਰੋਬਲਮ ਆਂਦੀ ਵੀ ਪਹਿਲਾਂ ਪਹਿਲੇ ਤੈਨੂੰ ਬਲੀਡਿੰਗ ਆਈ ਮੂੰਹ ਦੇ ਵਿੱਚੋਂ ਇਹਨੂੰ ਪਤਾ ਨਹੀਂ ਲੱਗਾ ਇਹ ਕੀ ਹੈਗਾ ਤੇ ਫਿਰ ਬਾਅਦ ਚ ਇਹਨੂੰ ਸਾਦੀ ਪ੍ਰੋਬਲਮ ਹੋ ਗਈ ਉਸ ਤੋਂ ਬਾਅਦ ਫਿਰ ਇਹਨੇ ਫੋਨ ਕੀਤਾ ਤੁਹਾਨੂੰ ਹੈ ਨਹੀਂ ਤੇ ਇਹਨੂੰ ਲੈ ਕੇ ਗਏ ਦਿਉਲ ਕੋ ਉਥੇ ਭਜ ਗਏ ਉਥੇ ਦਾ ਇਲਾਜ ਬੜਾ ਮਹਿੰਗਾ ਸੀਗਾ ਇਹ ਇੰਨੇ ਕਵਰ ਨਹੀਂ ਕਰ ਸਕਦਾ ਤੇ ਉਥੋਂ ਅਨੂੰ ਅਸੀਂ ਲੈ ਆਏ ਆ ਠੀਕ ਹੈ ਨਾ ਇੱਕ ਦਿਨ ਇਹਨੂੰ ਰੱਖਿਆ ਹੀ ਉਥੇ ਪਰ ਉਥੇ ਸਾਡੇ ਪੈਸੇ ਖੋਣ ਲੱਗੇ ਇੰਨੇ ਪੈਸੇ ਕੋਲ ਹੈ ਨਹੀਂ ਸੀਗੇ ਜੋਤ ਕੋ ਹੈਗੇ ਹੀ ਉਹ ਹੋ ਗਏ ਖਤਮ ਉਸ ਤੋਂ ਬਾਅਦ ਡਾਕਟਰ ਬੰਦਰਾ ਕੋ ਲੈ ਗਏ ਇਹਨੂੰ ਤੇ ਉਥੇ ਜਾ ਕੇ ਦਾ ਇਲਾਜ ਕਰਵਾਇਆ ਵਾ ਇਹਦੇ ਕੋ ਜੋ ਹੈਗੇ ਪੈਸੇ ਉਹ ਸਾਰੇ ਖਰਚੋ ਗਏ ਉਥੇ ਉਸ ਤੋਂ ਬਾਅਦ ਇਹਨੂੰ ਘਰ ਲੈ ਆਏ ਛੁੱਟੀ ਦੇ ਬਾਅਦ ਯਾਨੀ ਕਿ ਪ੍ਰੋਪਰ ਇਲਾਜ ਤਾਂ ਨਹੀਂ ਹੋਇਆ ਉੱਥੇ ਤੇ ਨੁਕਸੇ ਇਹਨੂੰ ਕਾਫੀ ਦੱਸੇ ਉਹਨਾਂ ਨੇ ਜਿਸ ਤਰ੍ਹਾਂ ਲੀਵਰ 'ਚ ਇਨਫੈਕਸ਼ਨ ਹੈਗੀ ਕਾਫੀ ਜ਼ਿਆਦਾ ਥੋੜੀ ਨਹੀਂ ਯਾਨੀ ਕਿ ਲੀਵਰ ਦਾ ਕਾਫੀ ਹਾਤ ਹੋ ਗਈ 20% ਸਾਇਦ ਦਰ ਲਾ ਤੇ 20% ਦਰ ਲਾ ਸਿਰਫ ਉਹੀ ਬਚਦਾ ਹੈ ਦਾ ਹੋਰ ਕੁਝ ਨਹੀਂ ਹੈਗਾ ਤੇ ਕਿਡਨੀ ਵਿੱਚ ਵੀ ਇਹਦੇ ਕਾਫੀ ਪ੍ਰੋਬਲਮ ਆ ਤੇ ਲੀਵਰ ਵੀ ਪਿੰਗੁਣਾ ਵੱਧ ਸੁਇਦਾ ਸਵੇਲਿੰਗ ਚੁੱਕ ਗਿਆ ਤੇ ਉਸ ਤੋਂ ਨਹੀਂ ਰੋਟੀ ਪਾਣੀ ਕੁਛ ਆ ਜਮ ਨਹੀਂ ਹੁੰਦਾ ਪਿਆ ਇਹ ਜਿਹੜੇ ਜੋੜੇ ਹੀ ਪਿਆਹੀ ਭਾਜੀ ਜੋ ਵੀ ਆਏ ਉਹ ਡਾਕਟਰ ਬੰਦਨਾ ਕੋ ਸਾਰੇ ਲੱਜ ਚੁਕੇ ਆ ਤੇ ਪੂਰਾ ਖਾਲੀ ਹੋ ਕੇ ਆਇਦਾ ਤੇ ਕੰਮ ਬਿਲਕੁਲ ਨਹੀਂ ਆਗਾ ਤੇ ਇਹਦਾ ਇਲਾਜ ਤੇ ਚੱਲਣਾ ਕਾਫੀ ਟਾਈਮ ਤੱਕ ਤੇ ਰੋਟੀ ਪਾਣੀ ਦਾ ਕੇਹੀ ਵੀ ਚੀਜ਼ ਦਾ ਇਹਨੂੰ ਕਿਸੇ ਪਾਸੇ ਵੀ ਹੈਲਪ ਨਹੀਂ ਹੈਗੀ ਮਤਲਬ ਜੇ ਇਲਾਜ ਕਰਾ ਦਿੱਤਾ ਜਾਏ ਤੇ ਰੋਟੀ ਪਾਣੀ ਭਾਜੀ ਜੇ ਇਲਾਜ ਕਰਾ ਦਿੱਤਾ ਜਾਏ ਤੇ ਬਹੁਤ ਵਧੀਆ ਹੈ ਬਹੁਤ ਸੇਵਾ ਵਾਲਾ ਕੰਮ ਹੈ ਐਸੋਲੇ ਤੇ ਚੱਲ ਫਿਰ ਵੀ ਨਹੀਂ ਸਕਦਾ ਕੰਮ ਬਿਲਕੁਲ ਨਹੀਂ ਚੱਲ ਸਕਦਾ ਬਿਲਕੁਲ ਵੀ ਨਹੀਂ